ਵਿਦੇਸ਼ੀ ਤਾਕਤਾਂ ਲਗਾਤਾਰ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਵੱਲ ਧੱਕ ਰਹੀਆਂ ਨੇ ਤੇ ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਜਿੱਥੋਂ ਕਿ ਪਾਕਿਸਤਾਨ ਤੋਂ ਜਿਹੜੀ ਕਿ ਕੈਮੀਕਲ ਤੇ ਹੈਰੋਇਨ ਮੰਗਵਾਈ ਜਾਂਦੀ ਸੀ ਔਰ ਇੱਥੇ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸੂਬੇ ਨੂੰ ਸਿਹਤਮੰਦ ਬਣਾਉਣ ਦੇ ਸੁਪਨੇ ਨੂੰ ਸਾਕਾਰ ਕਰਨ ਲਈ ਹਰ ਅਹਿਮ ਕਦਮ ਚੁੱਕ ਰਹੀ ਹੈ, ਜਿਸ ਤਹਿਤ ਪੰਜਾਬ ਵਾਸੀਆਂ ਨੂੰ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਪਿੰਡਾਂ ਤੇ ਸ਼ਹਿਰਾਂ 'ਚ ਆਮ ਆਦਮੀ ਕਲੀਨਿਕ ਖੋਲ੍ਹੇ ਜਾ ਰਹੇ ਹਨ। ਸੂਬੇ 'ਚ ਹੁਣ ਤੱਕ 829 ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਹਨ। ਇਹਨਾਂ ਕਲੀਨਿਕਾਂ 'ਚ 80 ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ 38 ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ। ਹੁਣ ਤੱਕ 1 ਕਰੋੜ 54 ਲੱਖ ਤੋਂ ਵੱਧ ਲੋਕ ਇਹਨਾਂ ਆਮ ਆਦਮੀ ਕਲੀਨਿਕਾਂ ਦਾ ਲਾਭ ਲੈ ਚੁੱਕੇ ਹਨ।
ਸਾਨੂੰ ਕੋਈ ਪਰੇਸ਼ਾਨੀ ਆਉਂਦੀ, ਅਸੀਂ ਦਵਾਈ ਲੈਣ ਚਲੇ ਜਾਂਦੇ ਹਾਂ ਜਾਂ ਸਾਡੇ ਘਰ ਦਾ ਕੋਈ ਬਿਮਾਰ ਹੋ ਜਾਂਦਾ, ਡਾਕਟਰ ਸਾਹਿਬ ਕੋਲ ਜਾਈਦਾ, ਡਾਕਟਰ ਸਾਹਿਬ ਨੂੰ ਆਪਣੇ ਘਰ ਨਾਲ ਲੈ ਕੇ ਜਾਈਦਾ, ਹਰ ਘਰਦਿਆਂ ਨੂੰ ਵੀ ਦੇਖ ਲੈਂਦੇ ਨੇ ਆਣ ਕੇ, ਦਵਾਈ ਵੀ ਇੱਥੇ ਟਾਈਮ ਨਾਲ ਦਿੰਦੇ, ਟਾਈਮ ਨਾਲ ਅਸੀਂ ਸਾਰਾ ਕੁਛ ਸਾਨੂੰ ਮਿਲਦਾ ਇੱਥੋਂ।
ਭਗਵੰਤ ਮਾਨ ਸਰਕਾਰ ਨੇ ਭਾਰਗੋ ਕੈਂਪ 'ਚ ਕਲੀਨਿਕ ਮੁਹੱਲਾ ਖੋਲ੍ਹਿਆ। ਇਹਨਾਂ ਜਿਹੜੀ ਆਮ ਜਨਤਾ, ਗਰੀਬ ਜਨਤਾ ਹੈ, ਮੰਨ ਲਓ ਮੈਂ ਹੀ ਹਾਂ, ਅਗਰ ਮੇਰੀ ਜੇਬ 'ਚ ਕੋਈ ਪੈਸਾ ਨਹੀਂ, ਮੈਂ ਕਿਸੇ ਚੀਜ਼ ਤੋਂ ਬਿਮਾਰ ਹੋ ਜਾਂਦਾ ਵਾਂ, ਚਾਹੇ ਮੈਨੂੰ ਉਲਟੀਆਂ ਲੱਗ ਜਾਂਦੀਆਂ, ਲੂਜ਼ ਮੋਸ਼ਨ ਲੱਗ ਜਾਂਦੇ ਨੇ, ਚਾਹੇ ਬੁਖਾਰ ਚੜ੍ਹ ਜਾਂਦਾ ਹੈ, ਮੇਰੇ ਕੋਲ ਪੈਸਾ ਨਹੀਂ ਹੈਗਾ ਤੇ ਮੈਂ ਮੁਹੱਲਾ ਕਲੀਨਿਕ ਆ ਕੇ ਫ੍ਰੀ ਇਲਾਜ ਕਰਾ ਸਕਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੂਬੇ ਦੇ ਲੋਕਾਂ ਨੂੰ ਸਿਹਤਮੰਦ ਤੇ ਨਿਰੋਗ ਜੀਵਨ ਦੇਣ ਲਈ ਵਚਨਬੱਧ ਹਨ।
ਸਪਲਾਈ ਕੀਤੀ ਜਾਂਦੀ ਸੀ। ਤਾਂ ਇਸ ਮਾਮਲੇ ਵਿੱਚ ਅੰਮ੍ਰਿਤਸਰ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਤਿੰਨ ਨਸ਼ਾ ਤਸਕਰ ਦਬੋਚੇ ਨੇ, ਜਿਸ ਵਿੱਚ ਇੱਕ ਔਰਤ ਵੀ ਹੈ। ਤਾਂ ਪੂਰੀ ਗੱਲਬਾਤ ਕਰ ਲੈਂਦੇ ਹਾਂ, ਡਾਕਟਰ ਦਰਪਨ ਆਹਲੂਵਾਲੀਆ ਨੇ ਮੇਰੇ ਨਾਲ, ADCP ਨੇ, ਉਹਨਾਂ ਨਾਲ ਗੱਲਬਾਤ ਕਰ ਲਈ। ਮੈਮ, ਪੂਰਾ ਮਾਮਲਾ ਹੈਗੀ ਹੈ?
FIR number 115/24 ਥਾਣਾ ਇਸਲਾਮਾਬਾਦ ਵਿਖੇ ਦਿੱਤੀ ਗਈ ਸੀ, ਜਿੱਥੇ ਇੱਕ ਮਹਿਲਾ ਪੈਡਲਰ ਨੂੰ ਫੜਿਆ ਗਿਆ ਸੀ 50 ਗ੍ਰਾਮ ਹੈਰੋਇਨ ਸਮੇਤ। ਇਸੇ ਦੇ ਬੈਕਵਰਡ ਲਿੰਕੇਜਸ ਨੂੰ ਫੋਲੋ ਕਰਦੇ ਅਸੀਂ ਦੋ ਹੋਰ ਕਾਬੂ ਕੀਤੇ ਨੇ ਦੋਸ਼ੀ। ਇਹਨਾਂ ਦੇ ਨਾਂ ਹਨ ਗੁਰਬਖਸ਼ ਇਲੀਅਸ ਲਾਲਾ ਅਤੇ ਅਰਸ਼ਦੀਪ। ਦੋਨੋਂ ਹੀ ਛੇਹਰਟੇ ਦੇ ਰਹਿਣ ਵਾਲੇ ਹਨ ਅਤੇ ਇਸ ਤਿਕੜੀ ਤੋਂ ਸਾਨੂੰ ਰਿਕਵਰੀ ਹੋਈ ਹੈਗੀ ਹੈ 525 ਗ੍ਰਾਮ ਪ੍ਰੀਕਰਸਰ ਕੈਮੀਕਲ ਸਿਊਡੋਐਫੈਡਰੀਨ ਦੀ, 1 ਕਿਲੋ ਆਈਸ ਜਿਹੜਾ ਕਿ ਹੁੰਦਾ ਹੈ ਕ੍ਰਿਸਟਲ ਮੈਥੈਮਫੇਟਾਮੀਨ ਅਤੇ ਤਕਰੀਬਨ 2.5 kilo heroin.
Ma'am, king pin ਕੌਣ ਹੈ ਇਸ ਦਾ ਔਰ ਇਸ ਦੇ ਪਾਕਿਸਤਾਨ ਦੇ ਤਸਕਰਾਂ ਨਾਲ ਲਿੰਕ ਹੈਗੇ?
ਜਿਹਦੇ ਡਾਇਰੈਕਟ ਪਾਕਿਸਤਾਨ ਬੇਸਡ ਲਿੰਕੇਜਸ ਨੇ ਤੇ ਜਿਹੜਾ ਜ਼ਿਆਦਾ ਮੋਟਾ ਕੰਮ ਸੀ, ਉਹ ਸੀ ਗੁਰਬਖਸ਼ ਏਲੀਅਸ ਲਾਲਾ।
ਇਸ ਤੋਂ ਪਹਿਲੇ ਵੀ ਕੋਈ ਪਰਚੇ ਦਰਜ ਨੇ ਤਿੰਨਾਂ ਤੇ ਜੀ?
ਜਿਹੜੀ ਦਲਜੀਤ ਕੌਰ ਹੈ, ਉਸ ਤੇ ਇਹੀ 115/24 ਦਰਜ ਹੈ। ਜਿਹੜਾ ਗੁਰਬਖਸ਼ ਏਲੀਅਸ ਲਾਲਾ ਹੈ, ਜਿਹੜਾ ਸੋ ਕਾਲਡ ਇਹਦਾ ਕਿੰਗ ਪਿਨ ਹੈ, ਇਹ ਤੇ ਵੱਖ-ਵੱਖ ਥਾਣਿਆਂ ਦੇ ਪਰਚੇ ਦਰਜ ਨੇ। ਇਹ ਤਕਰੀਬਨ 2020 ਤੋਂ ਹੀ ਗੁਰਦਾਸਪੁਰ ਅਤੇ ਅੰਮ੍ਰਿਤਸਰ ਜੇਲ੍ਹ ਤੋਂ ਇਨ ਐਂਡ ਆਊਟ ਹੋ ਰਿਹਾ ਸੀ। ਇਹ ਤੇ NDPS, murder ਦੇ ਵੱਖ-ਵੱਖ ਪਰਚੇ ਦਰਜ ਨੇ।
ਤੇ ਇਹ ਬੇਲ ਆਊਟ ਹੋਇਆ ਮਾਰਚ 2024 ਵਿੱਚ। ਤੇ ਜਿਹੜਾ ਅਰਸ਼ਦੀਪ ਹੈ, ਇਸ ਤੇ ਥਾਣਾ ਕੈਂਟ ਅੰਮ੍ਰਿਤਸਰ ਵਿਖੇ ਵੀ ਇੱਕ ਐਨਡੀ ਦਾ ਪਰਚਾ ਦਰਜ ਹੈ।
ਮੈਮ, ਅੱਗੇ ਤੇ ਰਿਕਵਰੀ ਹੁੰਦੀ ਸੀ ਕਿ ਹੈਰੋਇਨ ਦੀ, ਅਫੀਮ ਦੀ ਹੋ ਗਈ, ਤਾਂ ਹੁਣ ਨਵਾਂ ਡਰੱਗ ਜਿਹੜਾ ਆ ਗਿਆ ਆਈਸ ਡਰੱਗ, ਇਹ ਕਿੰਨਾ ਕੁ ਖਤਰਨਾਕ ਹੈ?
ਜੀ, ਇਹਦੀ ਜਿਹੜੀ ਡਰੱਗ ਪੋਟੈਂਸੀ ਹੈਗੀ ਹੈ, ਜਿਹੜੇ ਇਹਦੀ ਐਡਿਕਸ਼ਨ ਪੋਟੈਂਸ਼ੀਅਲ ਹੈ, ਇਹ ਹੈਰੋਇਨ ਤੋਂ ਵੀ ਜ਼ਿਆਦਾ ਹੈ। ਈਵਨ ਸਿੰਗਲ ਐਪੀਸੋਡ ਦੇ ਯੂਜ਼ੇਜ ਦੇ ਨਾਲ ਵੀ ਇੱਕ ਬੰਦਾ ਇਹਦੀ ਚਪੇਟ ਵਿੱਚ ਆ ਸਕਦਾ ਹੈ। ਦੂਸਰੀ ਗੱਲ ਇਹ ਹੈ ਕਿ ਅਫਗਾਨਿਸਤਾਨ ਵਿੱਚ ਤਾਲਿਬਾਨ ਦੀ ਰਜੀਮ ਤੋਂ ਬਾਅਦ ਓਪੀਅਮ ਦੀ ਜਿਹੜੀ ਖੇਤੀ ਹੈ, ਉਹ ਤੇ ਇੰਪੈਕਟ ਹੋਇਆ ਹੈ, ਜਿਹਦੇ ਕਾਰਨ ਪਾਕਿਸਤਾਨ ਵੱਖ-ਵੱਖ ਹੁਣ ਰੂਟ ਢੂੰਡ ਰਿਹਾ ਹੈਗਾ ਤੇ ਜ਼ਰੀਏ ਢੂੰਡ ਰਿਹਾ ਹੈਗਾ ਕਿ ਇੰਡੀਆ ਵਿੱਚ ਕਿਵੇਂ ਵੱਖ ਦੂਸਰੇ ਡਰੱਗ ਸਮਗਲ ਕੀਤੇ ਜਾਣ, ਜਿਵੇਂ ਕਿ ਮੈਥਐਮਫੈਟਾਮੀਨ, ਜਿਹਨੂੰ ਬਣਾਉਣਾ ਵੀ ਲੈਬਾਂ ਵਿੱਚ ਸੌਖਾ ਹੈ। ਇਸ ਲਈ ਹੁਣ ਹੈਰੋਇਨ ਦੀ ਤਾਂ ਆਪਣਾ ਸਮਗਲਿੰਗ ਹੁੰਦੀ ਸੀ, ਹੁਣ ਇਹ ਆਈਸ ਦੀ ਵੀ ਹੋਣੀ ਸ਼ੁਰੂ ਹੋ ਗਈ ਹੈ। ਪਹਿਲਾਂ ਮੈਰੀਟਾਈਮ ਰੂਟ ਤੋਂ ਹੁੰਦੀ ਸੀ, ਯਾਨੀ ਕਿ ਸਮੁੰਦਰ ਦੇ ਰੂਟ ਤੋਂ, ਪਰ ਹੁਣ ਲੈਂਡ ਰੂਟ ਦੇ ਥਰੂ ਵੀ ਰਿਕਵਰੀ ਦੇ ਕੇਸਿਸ ਜਿਵੇਂ ਕਿ ਇਹਦੇ 'ਚ ਸਾਹਮਣੇ ਆਏ ਹਨ।
ਤੇ ਪੁਲਿਸ ਵਾਸਤੇ ਕਿੰਨਾ ਕੁ ਵੱਡਾ ਚੈਲੰਜ ਵੱਧਦਾ ਜਾ ਰਿਹਾ, ਕਿਉਂਕਿ ਲਗਾਤਾਰ ਜਿਹੜਾ ਕਿ ਬਾਰਡਰ ਪਾਰ ਤੋਂ ਨਸ਼ਾ ਜਿਹੜਾ ਕਿ ਇੱਥੇ ਪਹੁੰਚ ਰਿਹਾ?
ਜੀ, ਚੈਲੰਜ ਹੈ, ਬਟ punjab ਪੁਲਿਸ ਬਿਲਕੁਲ ਇਕਵਿਪਡ ਹੈਗੀ ਹੈ। ਅਸੀਂ ਬਿਲਕੁਲ ਮੁਸਤੈਦ ਹੈਗੇ ਹਾਂ ਕਿ ਇਹਨਾਂ ਦੇ ਸਾਰੇ ਬੈਕਵਰਡ ਫਾਰਵਰਡ ਲਿੰਕੇਜਸ ਚੰਗੀ ਤਰ੍ਹਾਂ ਖੰਗਾਲਾਂਗੇ।
Thank you ma'am. ਤੇ ਬਿਲਕੁਲ ਜੀ, ADCP Darpan Ahluwalia ਜਿਨ੍ਹਾਂ ਨੇ ਦੱਸਿਆ ਵੀ ਇਸ ਜਿਹੜਾ ਕਿ ਨਸ਼ਾ ਤਸਕਰੀ ਦੇ ਰੈਕਟ ਵਿੱਚ ਜਿਹੜੇ ਕਿ ਜੁੜੇ ਸੀਗੇ ਤਿੰਨ ਆਰੋਪੀ ਜਿਹੜੇ ਨੇ ਉਹ ਗ੍ਰਿਫਤਾਰ ਕੀਤੇ ਨੇ। ਇਹਨਾਂ ਵਿੱਚੋਂ ਇੱਕ ਔਰਤ ਹੈ ਤੇ ਦੋ ਜਿਹੜੇ ਨੇ ਉਹ ਨਸ਼ਾ ਤਸਕਰ ਨੇ। ਔਰ ਜਿਹੜੇ ਕਿ ਇਹਨਾਂ ਦਾ ਕਿੰਗ ਪਿਨ ਹੈ ਲਾਲਾ, ਜਿਸ ਦੇ ਸਬੰਧ ਪਾਕਿਸਤਾਨੀ ਤਸਕਰਾਂ ਦੇ ਨਾਲ ਸਨ ਔਰ ਪਾਕਿਸਤਾਨ ਤੋਂ ਹੀ ਮੰਗਵਾਈ ਗਈ ਖੇਪ ਜਿਹੜੀ ਕਿ 2 ਕਿਲੋ 450 ਗ੍ਰਾਮ ਹੈਰੋਇਨ, 1 kilo ice drug ਤੇ ਨਾਲ 500 ਗ੍ਰਾਮ ਤੋਂ ਜ਼ਿਆਦਾ ਜਿਹੜਾ ਕਿ ਕੈਮੀਕਲ ਬਰਾਮਦ ਕੀਤਾ ਗਿਆ। ਔਰ ਆਪਣੀ ਤਰ੍ਹਾਂ ਦਾ ਇੱਕ ਵੱਡਾ ਤੇ ਵੱਖਰਾ ਮਾਮਲਾ ਹੈ, ਕਿਉਂਕਿ ਹੁਣ ਆਈਸ ਡਰੱਗ ਜਿਹੜੀ ਕੀ ਹੈ ਉਹ ਉਸਦੇ ਮਿਲਣ ਦੇ ਮਾਮਲੇ ਜਿਹੜੇ ਕਿ ਵੱਧਦੇ ਜਾ ਰਹੇ ਨੇ, ਕਿਉਂਕਿ ਆਈਸ ਡਰੱਗ ਜਿਹੜੀ ਹੈ ਕਿ ਉਸ ਦੀ ਲਤ ਵਿੱਚ ਨੌਜਵਾਨ ਜਿਹੜੇ ਨੇ ਉਹ ਬਹੁਤ ਜਲਦੀ ਆ ਜਾਂਦੇ ਨੇ। ਤੇ ਲਗਾਤਾਰ ਪਾਕਿਸਤਾਨ ਵੱਲੋਂ ਨਾਰਕੋ ਟੈਰਰਿਜ਼ਮ ਜਿਹੜਾ ਕਿ ਭਾਰਤ ਦੇ ਖਿਲਾਫ ਜੰਗ ਛੇੜੀ ਗਈ ਹੈ ਔਰ ਨੌਜਵਾਨਾਂ ਨੂੰ ਖੋਖਲਾ ਕੀਤਾ ਜਾ ਰਿਹਾ ਹੈ, ਪਰ ਪੁਲਿਸ ਦੀ ਮੁਸਤੈਦੀ ਤੇ ਚਲਦਿਆਂ ਲਗਾਤਾਰ ਜਿਹੜੇ ਕਿ ਵੱਡੀਆਂ ਰਿਕਵਰੀਆਂ ਹੋ ਰਹੀਆਂ ਨੇ ਔਰ ਇਸ ਦੇ ਤਹਿਤ ਹੀ ਜਿਹੜੇ ਕਿ ਤਿੰਨ ਨਸ਼ਾ ਤਸਕਰ ਪੁਲਿਸ ਵੱਲੋਂ ਦਬੋਚੇ ਗਏ ਨੇ, ਨਾਲ ਨਾਲ ਜਿਹੜਾ ਕਿ ਨਸ਼ੇ ਦਾ ਸਮਾਨ ਵੀ ਬਰਾਮਦ ਕੀਤਾ ਗਿਆ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, DainikSavera TV, Amritsar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।